ਨਖੋਲ ਕੇ ਜਿੰਨੇ ਵੀ ਆਪੀ ਸਿਖਿਓ ਆ ਖੜੇ ਹੋ ਨਾ ਆਰਮੀ ਵਾਲੇ ਸਤਿ ਆਨ ਨਾਲ ਗੱਲ ਸੁਣ ਲੋ ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ ਜਿਹੜਾ ਤੁਹਾਡਾ ਕੋਈ ਖੜਾ ਇਹਦੇ ਵਿੱਚ ਕੋਈ ਤੁਹਾਡਾ ਅਫਸਰ ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹਨਾਂ ਜਿਹੜਾ ਕੌਮਾਂ ਦੇ ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ ਸਾਡੇ ਕਰਕੇ ਮੁਗਲ ਭੱਜੇ ਅਸੀਂ ਮੁਗਲਾਂ ਨੂੰ ਇੱਥੋਂ ਦੇਖ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ ਸਾਡੀ ਕੌਮ ਨੇ ਟੋੜੇ ਹਾਲਾਤ ਦੇਖ ਲੈ ਤੁਹਾਡਾ ਚੀੜ ਫੋਨ ਆ ਕੇ ਹੱਥੋਂ ਨੂੰ ਦੱਬ ਲੂਗਾ ਆਥਣ ਨੂੰ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ ਤੁਸੀਂ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਕਿੰਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ ਉਦੋਂ ਤੁਹਾਡੇ ਬੜੇ ਬੁੜੇ ਹਾਲਾਤ ਹੋਣਗੇ ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ ਸਾਡਾ ਸਿਰ ਤੇ ਹੱਥ ਹੈ ਸਾਡੀ ਕੌਮ ਦਾ ਸਿਰ ਤੇ ਹੱਥ ਹੈ ਪੂਰੇ ਭਾਰਤ ਤੇ ਪੂਰੇ ਇੰਡੀਆ ਦੇ ਤਾਂ ਜਿਸ ਵਸ ਰਿਹਾ ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜ ਜੇ ਦਿਨਾਂ ਦੇ ਵਿੱਚ 90% ਕੁਰਬਾਨੀਆਂ ਕਾਦੀਆਂ ਦੇ ਦੇਸ਼ੋ ਜਾਤ ਕਰਾਉਣ ਦੇ ਲਈ ਲੜਾਈ ਆਪਣੀ ਹੈ ਲੜਾਈ ਆਪਣੀ ਸਾਰਿਆਂ ਦੀ ਲੜਾਈ ਹੈ ਇਸ ਕਰਕੇ ਆਪਾਂ ਕਿਵੇਂ ਇਕੱਠੇ ਹੋ ਕੇ ਲੜਨੀ ਹੈ ਇਹ ਆਪਾਂ ਸਾਰਿਆਂ ਨੇ ਇੱਕ ਜਾਵਤੇ ਦੇ ਵਿੱਚ ਲੜਨੀ ਹੈ ਆ ਜਿਹੜਾ ਆਹੀ ਮੋਹਰ ਤਾਂ ਜਿਹੜਾ ਆਹੀ ਆ ਪੂਰਾ ਬਾਡਰ ਹੈ ਇਹ ਪਿਛਲੇ ਸਾਲ ਫੋਟੇ ਕਲਾਤਾ ਉਸ ਕਾਲਪੁਰਖ ਪ੍ਰਮਾਤਮਾ ਨੇ ਵਾਹਿਗੁਰੂ ਨੇ ਵਰਤਾਈ ਤੇ ਇੱਥੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ ਕਿਉਂਕਿ ਆਗੂ ਗੁੱਸੇ ਹੋ ਗਏ ਸੀਗੇ ਇਹ ਬਾਡਰ ਬੂਟਰ ਤੋੜਨਾ ਵੀ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਹੈ ਬੜੀਆਂ ਛੋਟੀਆਂ ਗੱਲਾਂ ਨੇ ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਇਹਦੇ ਸਿਰ ਤੇ ਦੇਸ਼ ਵਾਸਤਾ ਜਿਹਦੇ ਸਿਰ ਤੇ ਦੇਸ਼ ਚੱਲਦਾ ਇਹ ਆਪਣੇ ਨਾਲ ਜੋ ਕੀ ਕਰ ਰਹੇ ਨੇ ਆਪਣੇ ਨਾਲ ਕਹੋ ਜੀ ਕਰਤੂਤ ਖੜਾ ਰਹੇ ਨੇਗੇ ਜਿਹੜੇ ਅੱਛੋੜੇ ਛੋਟੇ ਛੋਟੇ ਗੋਲੀਆਂ ਇਹੋ ਜਿਹਾ ਲੈ ਕੇ ਸਿੱਟ ਰਹੇ ਨੇਗੇ ਇਹ ਕਾਮ ਉਹਨਾਂ ਤੋਂ ਨਹੀਂ ਖਤਮ ਹੋਈ ਬੰਬਾ ਤੋਪਾਂ ਗੋਲਿਆਂ ਤੋਂ ਨਹੀਂ ਖਤਮ ਹੋਈ ਸੁਟਿਆ ਗੋਲੀਆਂ ਨਾਲ ਕਿਵੇਂ ਖਤਮ ਹੋ ਜੂਗੀ ਇੱਕ ਮਿੰਟ ਬਾਈ ਜੀ ਮੜਾ ਰੌਲਾ ਨਾ ਪਾ ਇਹ ਜਿਹੜਾ ਦੇਸ਼ ਹੈ 90 ਇੱਕ ਮਿੰਟ ਬਹੁਤ ਬੋਲਣਾ ਮੜਾ ਰੌਲਾ ਨਾ ਪਾ 2 ਮਿੰਟ ਖੜਦਾ ਪਿੱਛੇ ਰੌਲਾ ਨਾ ਬੋਲ ਪਾ ਬਾਈ ਬਣ ਮਤਮਕ ਬਬੋਲਾ ਹੁਣ ਰਹਾ ਟਟ ਜਾਂਦਾ ਨਾ ਅਜੋ ਸਰੀਰ ਦਾ ਥੋੜਾ ਡਾਊਨ ਹੋਇਆ ਪਿਆ ਡਾਊਨ ਕਾਰੀ ਵਾਲਾ ਤਾਂ 10-12 ਕਿਲੋ weight ਘਟ ਗਿਆ ਤਾਂ ਥੋਡੀ ਕਲਾ ਵਰਤ ਗਈ ਤੁਸੀਂ ਭਰਾਵਾਂ ਨੇ ਸਾਧ ਦਿੱਤਾ ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ ਤੁਹਾਨੂੰ ਪਤਾ ਹੀ ਹੈ ਹਨਾ ਤੁਸੀਂ ਕਰਦੇ ਏਡਾ ਵੱਡਾ ਸਿਰ ਤੇ ਚੜਾਤਾ ਮੈਂ ਤੁਹਾਨੂੰ ਨਾਲ ਸੌਂ ਖਾ ਕੇ ਇਹ ਗੱਲ ਕਹਿਣਾ ਮੈਨੂੰ ਵਾਈਬਰੂ ਸੌ ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆਗੂ ਕਹਿ ਦੇਣਾ ਉਹ ਉੱਥੇ ਮੂਰੇ ਜਾ ਕੇ ਉਹਨਾਂ ਦੀ ਤਾਂ ਗੋਲੀ ਸਹਣੀ ਮੈਂ ਉਹਦੀ ਸਾਥੀ ਚ ਮਰਵਾਲੂ ਪਰ ਪਰ ਮੈਨੂੰ ਇਹ ਆ ਵੀਰ ਜਾਵਤਿਆਂ ਦੇ ਵਿੱਚ ਰਹਿ ਕੇ ਥੋੜਾ ਜਿਹਾ ਕੰਮ ਹੋਵੇ ਮਰਨਾ ਹੋਵੇ ਮਰਿਆ ਕੋਈ ਲੇਖੇ ਵੀ ਲੱਗੇ ਹੈਨਾ ਉਸ ਮੇਰਾ ਕੋਈ ਇਹਨਾਂ ਦਾ ਇਹਨਾਂ ਦਾ ਡਰ ਘਬਰਾਟ ਕੇ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ ਪਰ ਕਿਸੇ ਵੀ ਅੰਦੋਲਨ ਦਾ ਕਿਸੇ ਵੀ ਲੜਾਈ ਦਾ ਸੱਟਾ ਨਿਕਲਣਾ ਚਾਹੀਦਾ ਜਿੱਤ ਹੋਣੀ ਚਾਹੀਦੀ ਹੈ ਉਹ ਲੜਾਈ ਉਹ ਹੁੰਦੀ ਹੈ ਜਿਹੜੀ ਨਾਲ ਲੋਕਾਂ ਨੂੰ ਫਾਇਦਾ ਹੋਵੇ ਮਰਨਾ ਉਹ ਹੁੰਦਾ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲਾ ਕੱਟਣ ਦਾ ਤਾਂ ਫਾਇਦਾ ਹੁੰਦਾ ਜਿਹਨਾਂ ਲੋਕਾਂ ਨੂੰ ਫਾਇਦਾ ਹੋਵੇ ਜੇਲ੍ਹਾਂ ਦੇ ਵਿੱਚ ਤਾਂ ਹੁਣ ਜੇਲ੍ਹਾਂ ਦੇ ਵਿੱਚ ਕੀ ਆ ਮੈਂ ਜੇਲ੍ਹਾਂ ਦੇ ਵਿੱਚ ਹੁਣ 2-3 ਵਾਰੀ ਕਿੰਨੇ ਵਾਰੀ ਮੈਂ ਜੇਲ੍ਹ ਜਾ ਆਇਆ ਮੈਂ ਉੱਥੇ ਨੌਜਵਾਨਾਂ ਨੂੰ ਸਮਝਾ ਕੇ ਆਇਆ ਟੋਕੜ 15 20 ਨੌਜਵਾਨਾਂ ਦੀ ਮਾ ਉੱਥੇ ਗੋਲੀ ਛੜਾ ਕੇ ਆਏ ਜਿਹੜੀ ਨਸੇ ਵਾਲੇ ਜੀਵ ਵਾਲੇ ਨਹੀਂ ਖਾਂਦੇ ਮੈਨੂੰ ਸਮਝਾਇਆ ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ ਵੀ ਆਪਣਾ ਇਤਿਹਾਸ ਕੀ ਆ ਯਾਰ ਆਪਣਾ ਇਤਿਹਾਸ ਪੜੋ ਜੇ ਲੜਨਾ ਜੇ ਮਰਨਾ ਹੀ ਆ ਤਾਂ ਆਪਣੀ ਕੌਮ ਲਈ ਮਰੋ ਆਪਣੇ ਲੋਕਾਂ ਲਈ ਮਰੋ ਆ ਜਿਹੜੀਆਂ ਸਰਕਾਰਾਂ ਨਾਲ ਇਹਨਾਂ ਲੜ ਕੇ ਮਰੋ ਲੀਡਰਾਂ ਨਾਲ ਲੜ ਕੇ ਮਰੋ ਹੁਣ ਮੇਰੀ ਲੜਾਈ ਕੀ ਆਪਣੀ ਸਾਰੀ ਲੜਾਈ ਕੀ ਹੈ ਆਪਣੀ ਲੜਾਈ ਇਹ ਹੈ ਵੀ ਜਿਹੜੇ ਲੋਕ ਕੁਰਸੀਆਂ ਦੇ ਵੜ ਕੇ ਝੂਠ ਪਟਾਣ ਬੋਲ ਕੇ ਵੋਟਾਂ ਤੋਂ ਪਹਿਲਾਂ ਕੱਪ ਮਾਰਦੇ ਨੇ ਵੱਟੇ-ਵੱਟੇ ਇਸ ਤੋਂ ਬਾਅਦ ਅਸੀਂ ਬਦਲਾ ਆ ਗਿਆ ਬਦਲਾ ਆ ਗਿਆ ਬਦਲਾ ਉਹੀ ਬਹਾ ਉਹੀ ਕਹਾੜੀ ਐ ਝੂਠਵਲ ਕੇ ਸੱਚ ਬੈ ਕੇ ਕੁਰਸੀਆਂ ਤੇ ਚੌਧਰਦਾਰੀਆਂ ਆਪਣੇ ਘਰ ਪਰਲੇ ਆਪਣੇ ਗਾਂਹ ਰਿਸ਼ਤੇਦਾਰਾਂ ਦੇ ਘਰ ਪਰਲੇ ਅਮੀਰ ਹੋ ਜੰਨੇ ਅਸੀਂ ਗਰੀਬ ਹੋ ਜੰਨੇ ਆ ਲੜਾਈ ਸਾਡੀ ਕੱਲ ਧਿਆਨ ਨਾਲ ਸੁਣ ਲਿਓ ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦਾ ਜਿਹੜੇ ਝੂਠ ਬੋਲਦੇ ਨੇ ਕਿ ਚਾਹੇ ਉਹ ਪੰਜਾਬ ਦੇ ਨੇ ਚਾਹੇ ਉਹ ਸੈਂਟਰ ਦੇ ਨੇਗੇ ਅਸੀਂ ਕੀ ਆ ਅਸੀਂ ਆਪਸ ਦੇ ਵਿੱਚ ਲੜ ਰਹੇ ਆ ਅਸੀਂ ਕੀ ਅਸੀਂ ਪਾਰਟੀਆਂ ਪਿੱਛੇ ਲੜ ਰਹੇ ਆ ਕੋਈ ਕਹਿੰਦਾ ਮੈਂ ਬਾਦਲ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਝਾੜੂ ਵਾਲਾ ਅਸੀਂ ਉਹਨਾਂ ਪਿੱਛੇ ਲੜ ਰਹੇ ਆ ਲੜਨਾ ਤਾਂ ਆਪਣੇ ਪੰਜਾਬ ਲਈ ਲੜੋ ਆਪਣੇ ਲੋਕਾਂ ਲਈ ਲੜੋ ਆਪਣੀ ਕੌ ਇੰਨਾ ਪਾਿੰਦਾ ਪਿੱਛੇ ਲੜਨ ਦਾ ਕੀ ਫਾਇਦਾ ਅਸੀਂ ਇੰਨਾ ਪਿੱਛੇ ਲੜੀ ਜੰਨੇ ਆ ਯਾਰ ਇਹ ਇਹ ਜਿਹੜੀ ਸਮਝ ਆਣਾ ਇਹ ਆਪਣੇ ਦਿਮਾਗ ਦੇ ਵਿੱਚ ਖਾਨਾ ਦੇ ਵਿੱਚ ਪਾਓ ਜਦੋਂ ਮੈਂ 10 ਨੌਜਵਾਨ ਨੇਗੇ ਇੱਕ ਤਾਂ ਉੱਥੋਂ ਆਉਂਦ ਪਿੰਡ ਆ ਉਹਦੀ ਮੁੰਡੇ ਦੀ ਮੰਦਰੋਂ ਕੋਲੀ ਛੜਾਈ 9-10 ਬੰਦਿਆਂ ਦਾ ਮੈਂ ਆ ਹੀ ਗੱਲਾਂ ਸੁਣਾ ਕੇ ਉੱਥੇ ਮੈਂ ਨਸ਼ਾ ਛੜਾ ਕੇ ਆਇਆ 10 ਬੰਦਿਆਂ ਦਾ ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਗੱਲਬਾਤ ਹੋ ਗਈ ਜਿਨ੍ਹਾਂ ਦੇ 2 ਦਿਨ ਕਲਾਸ ਲੱਗੀ ਅਸੀਂ ਨਸ਼ਾ 'ਚ ਮਰੀ ਜੰਨੇ ਅਸੀਂ ਲੀਡਰਾਂ ਪਿੱਛੇ ਮਰੀ ਜੰਨੇ ਆ ਅਸੀਂ ਮਰੀਏ ਆਪਣੇ ਪੰਜਾਬ ਲਈ ਆਪਣੀ ਮਿੱਟੀ ਲਈ ਮਰੀਏ ਆਪਣੀ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਲਈ ਮਰੀਏ ਅੱਜ ਸਾਡਾ ਇਤਿਹਾਸ ਖਤਮ ਕਰਨ ਨੂੰ ਫਿਰਦੇ ਨੇ ਯਾਰ ਇਕੱਲਾ ਕੀ ਕਰਦੇ ਫਿਰਦੇ ਨੇ ਕੇ ਸਾਨੂੰ ਖਤਮ ਕਰਨੇ ਗੱਲਾਂ ਕਰਦੇ ਨੇ ਕੇ ਅਸੀਂ ਤਾਂ ਉਹਨਾਂ ਤੋਂ ਖਤਮ ਨਹੀਂ ਤੁਸੀਂ ਸਾਨੂੰ ਕਿਵੇਂ ਖਤਮ ਕਰ ਲਓਗੇ ਅਸੀਂ ਇਨਾਂ ਨੂੰ ਆ ਤਾਂ ਮੇਰੀ ਗੱਲ ਸੁਣੋ ਕੰਨ ਖੋਲ ਕੇ ਜਿੰਨੇ ਵੀ ਆਪੀਸ ਕਿਉਂ ਆ ਖੜੇ ਹੋ ਨਾ ਆਰਮੀ ਵਾਲੇ ਸਤਿ ਧਿਆਨ ਨਾਲ ਗੱਲ ਸੁਣ ਲਓ ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ ਜਿਹੜਾ ਤੁਹਾਡਾ ਕੋਈ ਖੜਾ ਹੈ ਦੇ ਵਿੱਚ ਕੋਈ ਤੁਹਾਡਾ ਅਫਸਰ ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹਨਾਂ ਜਿਹੜਾ ਕੌਮਾਂ ਦੇ ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ ਸਾਡੇ ਕਰਕੇ ਮੁਗਲ ਭੱਜੇ ਅਸੀਂ ਮੁਗਲਾਂ ਨੂੰ ਇੱਥੋਂ ਦੇਖ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੱਤ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ ਜੇ ਅਸੀਂ ਥੋੜੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ ਸਾਡੀ ਕੌਮ ਨੇ ਥੋੜੇ ਹਾਲਾਤ ਦੇਖ ਲੈ ਥੋੜਾ ਚੀੜ ਖ ਨੂੰ ਆ ਕੇ ਹੱਥ ਨੂੰ ਦੱਬ ਲੂਗਾ ਹੱਥ ਨੂੰ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ ਤੁਸੀਂ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ ਉਦੋਂ ਤੁਹਾਡੇ ਬੜੇ ਬੁੜੇ ਹਾਲਾਤ ਹੋਣਗੇ ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ ਸਾਡਾ ਸਿਰ ਤੇ ਹੱਥ ਹੈ ਸਾਡੀ ਕੌਮ ਦਾ ਸਿਰ ਤੇ ਹੱਥ ਹੈ ਪੂਰੇ ਭਾਰਤ ਤੇ ਪੂਰੇ ਇੰਡੀਆ ਦੇ ਤਾਂ ਜਿਸ ਵਸ ਰਿਹਾ ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜਦੇ ਦਿਨਾਂ ਦੇ ਵਿੱਚ 90% ਕੁਰਬਾਨੀਆਂ ਸਾਡੀਆਂ ਨੇ ਦੇਸ਼ੋ ਜਾਨ ਕਰਾਉਣ ਦੇ ਲਈ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਸਾਸ਼ਰੀਆ ਕਾਲ ਵੇਰੋ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ ਕਿਤੇ ਕਿਹੜੇ ਦੇ ਸਕੇ ਜਾ ਕੇ ਹੱਥ ੜਦੇ ਸੀ ਸੀ ਭੁੱਖੇ ਮਰ ਰਹੇ ਆ ਉਹ ਸਾਨੂੰ ਅਨਾਜ ਦੇ ਦਿਓ ਉਹ ਸਾਨੂੰ ਅਨਾਜ ਦੇ ਦਿਓ ਜੇ ਤੁਸੀਂ ਭੁੱਖੇ ਮਰ ਰਹੇ ਸੀ ਨਾ ਉਹ ਮੋਦੀ ਉਹ ਭਾਜਪਾ ਵਾਲਿਆ ਗੱਲ ਸੁਣ ਲੋ ਜਿਹੜੇ ਸਾਰੇ ਜਿਹੜੇ ਚੱਟੇ ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ ਜਦੋਂ ਉਹਨਾਂ ਅੱਗੇ ਜਾ ਕੇ ਹੱਥ ੜਦੇ ਸੀ ਨੇ ਉਹ ਨਾਜ ਦੇ ਦਿਓ ਸਾਨੂੰ ਅਨਾਜ ਦਿਓ ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੋਨੇ ਸਾਡੇ ਬਾਪੂਆਂ ਨੇ ਟਿੱਬੇ ਕਰਾ ਕੇ ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਪਰਤੇ ਅੱਜ ਤੁਸੀਂ ਤੁਸੀਂ ਧੁੱਖੇ ਮਰਦੇ ਫਿਰਦੇ ਸੀ ਅੱਜ ਤੁਹਾਡੀ ਧੁੱਖ ਦੂਰ ਕਰਤੀ ਜੋ ਤੁਸੀਂ ਰਾਜਲੇ ਤੁਸੀਂ ਸੱਡ ਦੇ ਚੜ ਕੇ ਆ ਗਏ